ਭਾਰਤੀ ਹਵਾਈ ਸੈਨਾ ਨੇ ਅੱਤਵਾਦੀ ਟਿਕਾਣਿਆਂ ਉੱਤੇ ਹਮਲਾ ਕਰਕੇ ਸਾਡੇ ਅੱਲ੍ਹੇ ਜ਼ਖਮਾਂ ਉੱਤੇ ਲਗਾਈ ਹੈ ਮਲ੍ਹਮ, ਸ਼ਹੀਦ ਜਵਾਨਾਂ ਦੇ ਪਰਿਵਾਰ। ਪੁਲਵਾਮਾ ਹਮਲੇ ਦੇ 12 ਦਿਨ ਬਾਅਦ ਭਾਰਤੀ ਹਵਾਈ ਸੈਨਾ ਨੇ ਪਾਕਿਸਤਾਨ ਖਿਲਾਫ ਵੱਡੀ ਕਾਰਵਾਈ ਕਰਨ ਤੋਂ ਬਾਅਦ ਸ਼ਹੀਦ ਕੁਲਵਿੰਦਰ ਸਿੰਘ ਦੇ ਪਿਤਾ ਦਰਸ਼ਨ ਸਿੰਘ ਅਤੇ ਚਾਚਾ ਵੱਲੋਂ ਭਾਰਤੀ ਹਵਾਈ ਸੈਨਾ ਵੱਲੋਂ ਕੀਤੇ ਗਏ ਇਸ ਹਮਲੇ ਦੀ ਪ੍ਰਸ਼ੰਸਾ ਕੀਤੀ ਹੈ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਭਾਰਤ ਨੂੰ ਅਜਿਹਾ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀ। ਨੂਰਪੁਰ ਬੇਦੀ ਤੋਂ Ajit WebTV ਲਈ ਗੁਰਬੀਰ ਸਿੰਘ ਵਾਲੀਆ ਦੀ ਰਿਪੋਰਟ।
ਮੈਂ ਸ਼ਹੀਦ ਕੁਲਵਿੰਦਰ ਸਿੰਘ ਦਾ ਬਾਪ ਦਰਸ਼ਨ ਸਿੰਘ ਬੋਲ ਰਿਹਾ। ਜਿਹੜਾ ਇਹਨਾਂ ਨੇ ਅੱਜ ਅਟੈਕ ਕੀਤਾ, ਇਹ ਪੁਲਵਾਮਾ ਹਮਲੇ ਤੋਂ ਪਹਿਲਾਂ ਕਰਨਾ ਚਾਹੀਦਾ ਸੀ ਕਦਮ, ਇਹ ਪਹਿਲਾਂ ਚੁੱਕਣਾ ਚਾਹੀਦਾ ਸੀ। ਕਿਉਂ ਵੀ ਪਾਕਿਸਤਾਨ ਨੂੰ ਸਬਕ ਸਿਖਾਉਣਾ ਚਾਹੀਦਾ ਕਿ ਭੁੱਲ ਕੇ ਵੀ ਇਹੋ ਕੰਮ ਨਾ ਕਰੇ। ਇਹ ਕੰਮ ਪਹਿਲਾਂ ਕਰਨਾ ਚਾਹੀਦਾ ਸੀ ਇਹਨਾਂ ਨੂੰ। ਪਰ ਹੁਣ ਵੀ ਸਾਨੂੰ ਇਹ ਆ ਵੀ ਸਾਡੇ ਦੂਜੇ ਬੱਚੇ ਸੁਰੱਖਿਅਤ ਰਹਿਣ ਕਰਕੇ ਸਾਨੂੰ ਹੌਸਲਾ ਆ ਵੀ ਠੀਕ ਆ, ਇਹਨਾਂ ਨੂੰ ਇਹ ਸਬਕ ਸਿਖਾਇਆ ਜਾਵੇ। ਉਹ ਸਾਨੂੰ ਮਾਣ ਆ ਭਾਰਤੀ ਸੈਨਾ ਨੂੰ ਵੀ ਸਾਡੇ ਪੁੱਤਰ ਦਾ ਬਦਲਾ ਭਾਰਤੀ ਸੈਨਾ ਨੇ ਲਿਆ। ਇਹਦੇ ਸਾਡੇ ਵੀ ਮਾੜੀ ਮੋਟੀ ਠੰਡ ਕਾਲਜੇ ਪਈ ਆ।
ਉੱਥੇ ਹੀ ਕੁਝ ਸਾਲ ਪਹਿਲਾਂ ਅੱਤਵਾਦੀਆਂ ਵੱਲੋਂ ਉੜੀ ਸੈਕਟਰ ਵਿੱਚ ਭਾਰਤੀ ਫੌਜ ਦੇ ਜਵਾਨਾਂ ਉੱਪਰ ਕੀਤੇ ਹਮਲੇ ਵਿੱਚ ਸ਼ਹੀਦ ਹੋਏ ਅਜਨਾਲਾ ਨੇੜਲੇ ਪਿੰਡ ਪੰਡੋਰੀ ਸੁੱਖਾ ਸਿੰਘ ਦੇ ਸ਼ਹੀਦ ਸਤਨਾਮ ਸਿੰਘ ਦੇ ਪਿਤਾ ਪ੍ਰਤਾਪ ਸਿੰਘ ਨਿੱਝਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਉਹਨਾਂ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਭਾਰਤ ਸਰਕਾਰ ਵੱਲੋਂ ਸਰਹੱਦ ਉੱਤੇ ਸ਼ਹੀਦ ਹੋਣ ਵਾਲੇ ਜਵਾਨਾਂ ਦੀ ਸ਼ਹੀਦੀ ਦਾ ਬਦਲਾ ਲਿਆ ਗਿਆ ਅਤੇ ਅੱਗੇ ਤੋਂ ਵੀ ਪਾਕਿਸਤਾਨ ਨੂੰ ਹੋਰ ਸਬਕ ਸਿਖਾਉਣ ਦੀ ਲੋੜ ਹੈ।
ਨੇ ਬਹੁਤ ਅੱਛਾ ਹੋਇਆ, ਬਹੁਤ ਚੰਗਾ ਹੋਇਆ। ਜਿਹੜੇ ਸਾਡੇ ਜ਼ਖਮ ਆ ਨਾ, ਉਹ ਥੋੜ੍ਹੇ ਥੋੜ੍ਹੇ ਮਿਟਣ ਲੱਗ ਪਏ। ਇੰਨੇ ਨਾਲ ਉਹਨੂੰ ਪਤਾ ਲੱਗ ਗਿਆ ਵੀ ਇੱਦਾਂ ਬੱਚੇ ਕਿਸੇ ਦੇ ਮਾਰੀ ਤੇ ਸ਼ਹੀਦ ਕਰੀਦੇ। ਸਾਨੂੰ ਪਤਾ ਜਿਸ ਦਿਨ ਸਾਡੇ ਬੱਚੇ ਸ਼ਹੀਦ ਹੋਏ, ਸਾਨੂੰ ਤੇ ਮਰਨ ਥਾਂ।
ਸਿੰਘ ਆ। ਮੇਰਾ ਲੜਕਾ ਉੜੀ ਏਰੀਏ ਦੇ ਵਿੱਚ 2014 5 ਦਸੰਬਰ ਨੂੰ ਸ਼ਹੀਦ ਹੋਇਆ ਸੀ। ਉਹ ਅਸੀਂ ਚਾਹੁੰਦੇ ਹਾਂ ਵੀ ਜੋ ਇਹਨਾਂ ਨੇ ਕੀਤਾ ਉਹ ਬਹੁਤ ਚੰਗਾ ਕੀਤਾ, ਔਰ ਥੋੜ੍ਹਾ ਜਿਹਾ ਹੋਰ ਵੀ ਇਹਨਾਂ ਨੂੰ ਰਗੜਾ ਲੱਗਣਾ ਚਾਹੀਦਾ। ਜਿਸ ਤਰ੍ਹਾਂ ਸਾਡੇ ਬੱਚੇ ਇਸ ਤਰ੍ਹਾਂ ਇਹਨਾਂ ਨੇ ਕੀਤੇ ਨੇ, ਇਹਨਾਂ ਦਾ ਜ਼ਿਆਦਾ ਤੋਂ ਜ਼ਿਆਦਾ ਨੁਕਸਾਨ ਹੋਵੇ ਤਾਂ ਕਿ ਇਹਨਾਂ ਨੂੰ ਥੋੜ੍ਹੀ ਬਹੁਤੀ ਮੱਤ ਆਵੇ, ਜਿਹੜੇ ਅਗਾਂਹ ਵਾਸਤੇ ਇਹੋ ਜਿਹਾ ਕੰਮ ਨਾ ਇਹ ਕਰ ਸਕਣ। ਭਾਰਤ ਨੂੰ ਪਾਕਿਸਤਾਨ 'ਤੇ ਇਹੋ ਜਿਹੇ ਹਮਲੇ ਹੋਰ ਵੀ ਕਰਨੇ ਚਾਹੀਦੇ ਨੇ ਤਾਂ ਕਿ ਇਹਨਾਂ ਨੂੰ ਕੋਈ ਥੋੜ੍ਹੀ ਬਹੁਤੀ ਮੱਤ ਆਵੇ, ਜਿਹੜੇ ਅਗਾਂਹ ਸਾਡੇ ਹੋਰ ਜਵਾਨ ਇਹ ਸ਼ਹੀਦ ਕਰਨ ਡਏ ਨੇ ਉਹ ਵੀ ਨਾ ਹੋਣ। ਜਿੰਨਾ ਚਿਰ ਇਹਨੂੰ ਪੂਰਾ ਸਬਕ ਨਾ ਸਿਖਾਇਆ ਗਿਆ, ਉਨਾ ਚਿਰ ਇਹਨੇ ਸੁਧਰਨਾ ਨਹੀਂ ਗਾ ਵੀ ਇਹ ਸੁਧਰਨ ਵਾਲਾ ਨਹੀਂ ਗਾ।
ਅਸੀਂ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਜੀ, ਸਾਡੇ ਜ਼ਖਮ 'ਤੇ ਮਲਮ ਪੱਟੀ ਲੱਗਣ ਡਈ ਹੈ। ਜਿਹੜਾ ਇਹੋ ਜਿਹਾ ਇਹਨਾਂ ਨੇ ਹਮਲਾ ਕੀਤਾ ਸਾਡੇ ਫੌਜ ਨੇ, ਬਹੁਤ ਵਧੀਆ ਕੀਤਾ। ਜਦੋਂ ਵੀ ਚੰਗਾ ਹਮਲਾ ਇਹਨਾਂ ਨੂੰ ਕਰਨਾ ਚਾਹੀਦਾ ਹੈ ਔਰ ਜਿਹੜਾ ਇਹ ਅਗਾਂਹ ਵਾਸਤੇ ਇਹੋ ਜਿਹਾ ਕੰਮ ਨਾ ਕਰ ਪਾਵੇ। ਜੋ ਵੀ ਇਹ ਸਾਡੇ ਕਰਨ, ਬਹੁਤ ਚੰਗਾ ਇਹਨਾਂ ਨੇ ਕੀਤਾ ਤਾਂ ਕਿ ਸਾਡੇ ਜਹਾਜ਼ ਵੀ ਵਾਪਸ ਆ ਗਏ ਨੇ ਹਮਲਾ ਕਰਕੇ, ਬਹੁਤ ਚੰਗਾ ਕੰਮ ਹੋਇਆ।
ਦੂਜੇ ਪਾਸੇ ਕਰੀਬ 19 ਸਾਲ ਪਹਿਲਾਂ ਕਾਰਗਿਲ ਜੰਗ ਵਿੱਚ ਸ਼ਹੀਦ ਹੋਏ ਅਜਨਾਲਾ ਦੇ ਸ਼ਹੀਦ ਪ੍ਰਵੀਨ ਕੁਮਾਰ ਦੇ ਪਿਤਾ ਵੇਦ ਪ੍ਰਕਾਸ਼ ਅਤੇ ਮਾਤਾ ਸੱਤਿਆ ਦੇਵੀ ਨੇ ਕਿਹਾ ਕਿ ਭਾਰਤ ਵੱਲੋਂ ਪਾਕਿਸਤਾਨ ਉੱਤੇ ਹਮਲਾ ਕਰਨਾ ਖੁਸ਼ੀ ਦੀ ਗੱਲ ਹੈ ਅਤੇ ਪਿਛਲੇ ਸਮੇਂ ਹੋਏ ਅੱਤਵਾਦੀ ਹਮਲਿਆਂ ਦਾ ਬਦਲਾ ਲਿਆ ਗਿਆ। ਅਜਨਾਲਾ ਤੋਂ Ajit WebTV ਲਈ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ।
ਜੋ ਹਿੰਦੁਸਤਾਨ ਨੇ ਉਹਦੇ ਉੱਤੇ ਹਮਲਾ ਕੀਤਾ ਪਾਕਿਸਤਾਨ 'ਤੇ, ਉਹਦੇ ਉੱਤੇ ਬੜੀ ਖੁਸ਼ੀ ਦੀ ਗੱਲ ਆ। ਸਾਡੇ ਜਿਹੜੇ ਕਰਮਚਾਰੀ ਨੇ ਜੋ ਬਾਰਡਰ ਦੀ ਹਰ ਵੇਲੇ ਰਖਵਾਲੀ ਕਰ ਰਹੇ ਨੇ, ਉਹਨਾਂ ਦਾ ਮਨੋਬਲ ਵੀ ਉੱਚਾ ਹੋਇਆ ਔਰ ਜਿਹੜੇ ਸਾਡੇ CRPF ਦੇ ਜਵਾਨ ਜਿਹੜੇ ਸ਼ਹੀਦ ਹੋਏ ਸਨ, ਉਹਨਾਂ ਦਾ ਬਦਲਾ ਵੀ ਲਿਆ ਗਿਆ ਔਰ ਜਿਹੜੀ ਪਬਲਿਕ ਆ ਉਹਨਾਂ ਦਾ ਵੀ ਮਨੋਬਲ ਉੱਚਾ ਹੁੰਦਾ ਆ, ਤਾਂ ਕਿ ਇਹਦੇ ਨਾਲ ਸ਼ਹੀਦਾਂ ਦਾ ਖੂਨ ਜਿਹੜਾ ਉਹ ਜਾਇਆ ਨਹੀਂ ਜਾਂਦਾ। ਸਾਡਾ ਲੜਕਾ ਜੋ ਆ ਪ੍ਰਵੀਨ ਕੁਮਾਰ ਜੋ ਸ਼ਹੀਦ ਹੋਇਆ ਸੀਗਾ, ਦੁੱਖ ਤੇ ਸਭ ਨੂੰ ਹੀ ਹੁੰਦਾ ਆਪਣੇ ਬੇਟੇ ਦੇ ਜਾਣ 'ਤੇ, ਪਰ ਦੁੱਖ ਤਾਂ ਬੜੀ ਮਜਬੂਰੀ ਵਾਲੀ ਗੱਲ ਆ। ਸਾਨੂੰ ਐਸਾ ਨਹੀਂ ਹੋਣਾ ਚਾਹੀਦਾ ਸੀਗਾ, ਛੋਟੀ ਉਮਰ 'ਚ ਚਲਾ ਗਿਆ। ਜੇ ਉਹਨਾਂ ਦੀ ਸਾਡੇ ਕੋਲ ਯਾਦਗਾਰ ਹੀ ਇੱਕ ਰਹਿ ਗਈ ਹੈ। ਦੂਜਾ ਇਹ ਆ ਵੀ ਜਿਹੜੇ ਪੋਲੀਟੀਕਲ ਲੀਡਰ ਨੇ, ਇਹਨਾਂ ਨੂੰ ਵੀ ਸ਼ਹੀਦਾਂ ਬਾਰੇ ਜ਼ਰੂਰ ਸੋਚਣਾ ਚਾਹੀਦਾ ਤਾਂ ਕਿ ਕੀ ਹੋ ਰਿਹਾ ਆਪਣੇ ਹਿੰਦੁਸਤਾਨ ਦੇ ਵਿੱਚ, ਤਾਂ ਕਿ ਜਿਹੜੇ ਜਵਾਨ ਸ਼ਹੀਦ ਹੁੰਦੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦਾ ਪਰਿਵਾਰਕ ਮੈਂਬਰਾਂ ਨਾਲ ਇਹਨਾਂ ਨਾਲ ਸੰਬੰਧ ਰੱਖਣਾ ਚਾਹੀਦਾ। ਜਿਹੜੇ ਜਵਾਨ ਆਪਣੇ ਸ਼ਹੀਦ ਹੋਏ ਨੇ ਜਾਂ ਦੂਜੇ ਨੇ, ਜਾਂ ਪ੍ਰਵੀਨ ਕੁਮਾਰ ਜਿਹੜਾ ਸੀਗਾ, ਉਹਦੇ ਜਾਣ ਨਾਲ ਬੜਾ ਸਾਨੂੰ ਦੁੱਖ ਹੋਇਆ। ਇਹਨਾਂ ਵੱਲ ਜ਼ਿਆਦਾ ਥੋੜ੍ਹਾ ਹੋਰ ਧਿਆਨ ਦੇਵੇ ਔਰ ਪਾਕਿਸਤਾਨ ਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ।
ਹਾਂ, ਮੇਰਾ ਜੋ ਪ੍ਰਵੀਨ ਬੇਟਾ ਸੀਗਾ, ਹੈ ਤਾਂ ਬਹੁਤ ਮੇਰਾ ਪਿਆਰਾ ਸੀਗਾ, ਅਤੇ ਪਰ ਜਿਸ ਦਿਨ ਦਾ ਗਿਆ ਹੈ ਮੇਰੇ ਜ਼ਖਮ ਬਹੁਤ ਵੀ ਹਿਲਦੇ ਨੇ ਜਦੋਂ ਯਾਦ ਆਉਂਦੀ ਆ, ਪਰ ਮੈਂ ਕੁਛ ਕਰ ਨਹੀਂ ਸਕਦੀ। ਹਮਲਾ ਹੋਇਆ, ਪਰ ਮੈਨੂੰ ਉਹਨਾਂ ਦਾ ਵੀ ਬੜਾ ਦੁੱਖ ਲੱਗਦਾ, ਉਹ ਵੀ ਸਾਡੇ ਬੇਟੇ ਵਾਂਗੂ ਸੀਗੇ ਵੀ ਉਹ ਵੀ ਇੱਕ ਮਾਂ ਨੇ ਜਨਮ ਦਿੱਤਾ ਹੋਇਆ ਸੀਗਾ। ਜੋ ਹਮਲਾ ਹੋਇਆ ਆ ਸਾਡਿਆਂ ਨੇ ਕੀਤਾ ਆ, ਅਤੇ ਸਾਨੂੰ ਬੜੀ ਖੁਸ਼ੀ ਹੋਈ ਆ ਵੀ ਚਲੋ ਕੁਛ ਬਦਲਾ ਲਿਆ ਗਿਆ ਆ। ਹੈਂ ਹੋਵੇ ਹਮਲਾ, ਸਾਨੂੰ ਫੇਰ ਹੀ ਖੁਸ਼ੀ ਹੋਏਗੀ ਵੀ ਸਾਡਾ ਬਰਾਬਰ ਹੋਵੇਗਾ ਕੰਮ।